ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਜਿਹੜਾ ਮੁੱਦਾ ਅੱਜ ਜੁੜਿਆਗਾ, ਉਹ ਸੁਖਬੀਰ ਸਿੰਘ ਬਾਦਲ ਦੇ ਨਾਲ ਜੁੜਿਆਗਾ। ਤੁਸੀਂ ਧਿਆਨ ਦੇ ਨਾਲ ਸੁਣਨਾ ਵੀਡੀਓ ਨੂੰ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਵੀ ਲਿਖੀ ਜਾਣਾ, ਨਾਲ ਦੀ ਨਾਲ ਦੱਸਣਾਗਾ। ਹੁਣ ਵੱਡਾ ਖੁਲਾਸਾ ਹੋ ਰਿਹਾ, ਕਹਿੰਦੇ ਸੁਖਬੀਰ ਬਾਦਲ ਨੇ ਆਪਣੀ ਸਹਿਮਤੀ ਦੇ ਖੱਟਣ ਦੇ ਲਈ ਕਹਿੰਦੇ ਖੁਦ ਹੀ ਜਿਹੜਾ ਆਪਣੇ ਤੇ ਹਮਲਾ ਕਰਵਾਇਆਗਾ। ਤੁਹਾਨੂੰ ਦੱਸ ਦਈਏ ਕਿ ਆਈਜੀ ਭੁੱਲਰ ਨੇ ਇਹ ਕਹਿ ਦਿੱਤਾ ਕਿ ਲੱਗਦਾ ਕਿ ਸੁਖਬੀਰ ਬਾਦਲ ਨੇ ਹਮਦਰਦੀ ਲੈਣ ਲਈ ਤਾਂ ਨਹੀਂ ਕਰਾਇਆ ਗਿਆ ਆਪਣੇ ਤੇ ਅਟੈਕ। ਇਹ ਵੱਡੇ ਸਵਾਲ ਚਿੰਨ੍ਹ ਖੜੇ ਹੋ ਗਏ ਨੇ ਇੱਥੇ। ਤੁਹਾਨੂੰ ਬਿਕਰਮਜੀਤ ਸਿੰਘ ਮਜੀਠੀਆ ਦੀ ਵੀ ਗੱਲ ਸੁਣਾਉਣਾਗਾ ਤੇ ਵੱਖ-ਵੱਖ ਜਿਹੜੇ ਬੁਲਾਰਿਆਂ ਨੇ ਉਹਨਾਂ ਦੀ ਵੀ ਗੱਲ ਸੁਣਾਉਣਾਗਾ, ਕੀ ਉਹ ਕਹਿ ਰਹੇ ਨੇ। ਦੂਸਰੇ ਪਾਸੇ ਬੇਸ਼ੱਕ ਪੁਲਿਸ ਕਹਿ ਰਹੀ ਆ ਕਿ ਨਰੈਣ ਚੌੜਾ ਜਿਹੜਾ ਉਹਦਾ ਕ੍ਰਿਮੀਨਲ ਰਿਕਾਰਡ ਰਿਹਾ, ਪਰ ਅੱਜ ਤੱਕ ਪੁਲਿਸ ਇਹ ਵੀ ਮੰਨ ਰਹੀ ਆ, ਬੇਸ਼ੱਕ ਨਰੈਣ ਸਿੰਘ ਚੌੜੇ ਵੱਲੋਂ ਜੋ ਵੀ ਅੱਜ ਤੱਕ ਕੀਤਾ ਗਿਆਗਾ, ਉਹ ਕਦੇ ਵੀ ਉਹਨੇ ਹੱਥ ਵਿੱਚ ਨਾ ਕੋਈ ਰਿਵਾਲਵਰ ਫੜ ਕੇ, ਨਾ ਕੋਈ ਹੋਰ ਹਥਿਆਰ ਫੜ ਕੇ ਉਹਨੇ ਕਦੇ ਗੋਲੀ ਨਹੀਂ ਚਲਾਈ ਅੱਜ ਤੱਕ, ਕਦੇ ਉਹਦਾ ਰਿਕਾਰਡ ਰਿਹਾ। ਹੁਣ ਸੱਤਰ ਸਾਲ ਦੀ ਉਮਰ ਦੇ ਵਿੱਚ ਕਹਿੰਦੇ ਕਿ ਉਹਨੂੰ ਕੀ ਲੋੜ ਪੈ ਗਈ ਕਿ ਇਹ ਜਿਹੜਾ ਸੁਖਬੀਰ ਬਾਦਲ ਤੇ ਜਿਹੜਾ ਗੋਲੀ ਚਲਾਊਗਾ, ਉਹ ਵੀ ਐਨ ਨੇੜੋਂ ਜਾ ਕੇ। ਗੱਲ ਤੁਸੀਂ ਇੱਥੇ ਬੜੀ ਧਿਆਨ ਦੇ ਨਾਲ ਸੁਣਨ ਵਾਲੀ ਆ, ਬੜੀ ਦਿਮਾਗ ਦੇ ਨਾਲ, ਬਰੀਕੀ ਦੇ ਨਾਲ ਇੱਕ ਹੋਰ ਘੋਖ ਪੜਤਾਲ ਕਰਨ ਵਾਲੀ ਆ। ਹੁਣ ਤੁਸੀਂ ਵੇਖੋ, ਜੇ ਨਰੈਣ ਸਿੰਘ ਚੌੜਾ ਪਹਿਲਾਂ ਤਿੰਨ ਦਿਨ ਤਿੰਨ ਤਰੀਕ ਨੂੰ ਫਿਰਦਾ ਰਿਹਾ, ਤਿੰਨ ਦਸੰਬਰ ਨੂੰ ਫਿਰਦਾ ਰਿਹਾ, ਪੁਲਿਸ ਨੂੰ ਵੀ ਮਿਲਦਾ ਰਿਹਾਗਾ, ਤੇ ਫਿਰ ਤੁਸੀਂ ਦੱਸੋ ਜੇ ਗੱਲ ਇਹ ਹੁੰਦੀ ਤਾਂ ਇੰਟੈਲੀਜੈਂਸੀਆਂ ਕਿੱਥੇ ਸੀ, ਖੁਫੀਆ ਏਜੰਸੀਆਂ ਕਿੱਥੇ ਸੀ? ਤੇ ਦੂਸਰੀ ਗੱਲ ਜਿਹੜੀ ਮੈਂ ਤੁਹਾਨੂੰ ਅੱਗੇ ਦੱਸਣ ਲੱਗਿਆਗਾ, ਉਹ ਹੈਗੀ ਆ ਨਰੈਣ ਸਿੰਘ ਚੌੜਾ ਜਦੋਂ ਜਾਂਦਾਗਾ ਸ੍ਰੀ ਦਰਬਾਰ ਸਾਹਿਬ ਵੱਲ, ਘੰਟਾ ਘਰ ਦੇ ਸਾਹਮਣੇ, ਜਦੋਂ ਐਨ ਸਾਹਮਣੇ ਜਾ ਕੇ ਜਦੋਂ ਕੁਝ ਹੀ ਕਰਮਾਂ ਤੇ ਰਿਵਾਲਵਰ ਡੱਬ ਚੋਂ ਕੱਢਦਾ। ਹੁਣ ਤੁਸੀਂ ਇਹ ਬੜੀ ਇੱਕ ਸੋਚਣ ਵਾਲੀ ਗੱਲ ਆ ਕਿ ਜਿਸ ਬੰਦੇ ਨੇ ਕੋਈ ਅਟੈਕ ਕਰਨਾ ਹੋਵੇ, ਉਹ ਤੁਹਾਡੇ ਸਾਹਮਣੇ ਪਹਿਲਾਂ ਡੱਬ ਚੋਂ ਰਿਵਾਲਵਰ ਕੱਢੂਗਾ। ਉਹ ਬੜੀ ਪਲੈਨਿੰਗ ਬਣਾ ਕੇ ਚੱਲਦੇ ਹੁੰਦੇ ਨੇ ਬੰਦੇ, ਜੇ ਉਹਨਾਂ ਨੇ ਕੁਝ ਬੰਦਿਆਂ ਨੇ ਕਰਨਾ ਹੁੰਦਾਗਾ। ਹੁਣ ਕਿੰਨੇ ਕਤਲ ਹੋਏ ਨੇ। ਹੁਣ ਇਹ ਤੁਸੀਂ ਦੇਖੋ, ਸਾਬਕਾ ਜਿਹੜਾ ਖਾੜਕੂ ਰਿਹਾਗਾ ਜਾਂ ਖਾੜਕੂ ਹੈਗਾਗਾ ਨਰੈਣ ਸਿੰਘ ਚੌੜਾ, ਬੜਾ ਲੰਬਾ ਤਜਰਬਾ ਹੈਗਾ ਇਹਦਾ। ਬੜੈਲ ਜੇਲ੍ਹ ਤੋਂ ਬ੍ਰੇਕ ਨੂੰ ਲੈ ਕੇ ਹੋਰ ਕਈ ਜਿਹੜੀਆਂ ਘਟਨਾਵਾਂ ਨੇ ਇਹਦੇ ਨਾਲ ਜੁੜੀਆਂ ਹੋਈਆਂ ਨੇ। ਤੁਸੀਂ ਦੇਖੋ, ਨਰੈਣ ਸਿੰਘ ਚੌੜਾ ਜਦੋਂ ਜਾਂਦਾ, ਸਾਹਮਣੇ ਵੀਡੀਓ ਬਣ ਰਹੀ ਆ, ਸਾਹਮਣੇ ਕੈਮਰੇ ਚੱਲ ਰਹੇ ਨੇ, ਐਨ ਵਕਤ ਦੇ ਕੋਲੋਂ ਜਾ ਕੇ ਰਿਵਾਲਵਰ ਕੱਢਦਾ ਤੇ ਉਹ ਤਾਹਾਂ ਜਿਹੜੀ ਗੋਲੀ ਚੱਲ ਚੱਲ ਜਾਂਦੀ ਆ, ਨਾ ਕਿਸੇ ਦੇ ਨਹੀਂ ਲੱਗਦੀ। ਤੇ ਬਹੁਤ ਜਿਹੜੀ ਇਹ ਚਲੋ ਆਪਾਂ ਕਹਿੰਦੇ ਆ ਕਿ ਕਿਸੇ ਸਾਰਿਆਂ ਦਾ ਬਚਾਅ ਹੋ ਗਿਆ, ਬਹੁਤ ਮੰਦਭਾਗੀ ਘਟਨਾ ਸੀ। ਪਰ ਹੁਣ ਜਿਹੜਾ ਮਜੀਠੀਏ ਵੱਲੋਂ ਇਹ ਗੱਲ ਕਹੀ ਜਾ ਰਹੀ ਆ, ਕਹਿੰਦੇ ਬਾਦਲ ਜਿਹੜਾ ਹਮਲਾ ਗਾ ਇਹ ਸੁਖਬੀਰ ਬਾਦਲ ਤੇ ਨਹੀਂ ਸੀ, ਇਹ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਤੇ ਹਮਲਾ ਗਾ। ਦੇਖੋ, ਇਹ ਲੋਕ ਆ ਸਿੱਖਾਂ ਨੂੰ ਕਿਵੇਂ ਭਰਮਾਉਂਦੇ ਨੇ, ਸਿੱਖ ਕੌਮ ਨੂੰ ਕਿਵੇਂ ਜਿਹੜਾ ਕਿ ਉਸ ਵੱਲ ਕਰਦੇ ਨੇ। ਤੇ ਤੁਹਾਨੂੰ ਮੈਂ ਅੱਗੇ ਵੀ ਗੱਲ ਦੱਸੂਗਾ। ਪਹਿਲਾਂ ਤੁਹਾਨੂੰ ਮੈਂ ਬਿਕਰਮਜੀਤ ਸਿੰਘ ਮਜੀਠੀਆ ਦੀ ਵੀਡੀਓ ਸੁਣਾਦਾ ਤੁਹਾਨੂੰ, ਫਿਰ ਮੈਂ ਇਕੱਲੇ ਇਕੱਲੇ ਦਾ ਜਿਹੜਾ ਬਿਆਨ ਆ ਰਹੇ ਨੇ। ਅੰਮ੍ਰਿਤਪਾਲ ਸਿੰਘ ਨੂੰ ਵੀ ਦੁਬਾਰੇ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਨੇ ਟਰੋਲ ਕੀਤਾ, ਅੰਮ੍ਰਿਤਪਾਲ ਸਿੰਘ ਦੇ ਜਿਹੜਾ ਸਾਥੀਆਂ ਤੇ ਵਰਿਆ ਤੇ ਨਾਲ ਦੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਚਾਹੁੰਦੇ ਨੇ ਉਹਨਾਂ ਤੇ ਕੀ ਬੋਲਿਆ ਬਿਕਰਮਜੀਤ ਸਿੰਘ ਮਜੀਠੀਆ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਪਹਿਲਾਂ ਵੀਡੀਓ ਸੁਣਾਉਂਦੇ ਆ ਜੀ ਬਿਕਰਮਜੀਤ ਸਿੰਘ ਮਜੀਠੀਆ ਦੀ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ ਤੱਕ ਬਹੁਤ ਛੋਟੀ ਜਿਹੀ ਚੀਜ਼ ਆ ਉਹਦੇ 'ਚ। ਸ੍ਰੀ ਦਰਬਾਰ ਸਾਹਿਬ ਤੇ ਅਟੈਕ ਕੀਤਾ, ਗੋਲੀ ਕਿੱਥੇ ਚਲਾਈ ਹੈ? ਸ੍ਰੀ ਦਰਬਾਰ ਸਾਹਿਬ ਤੇ, ਜਿੱਥੇ ਗੁਰੂ ਨਾਨਕ ਨਾਮ ਲੇਵਾ ਸੰਗਤ ਵੱਡੀ ਗਿਣਤੀ 'ਚ ਆਉਂਦੀ ਹੈ। ਇਹ ਦੋ ਤਿੰਨ ਸਵਾਲ ਬੜੇ ਸਿੱਧੇ ਖੜੇ ਕਰਦਾ ਕਿ ਉਹ ਬੰਦਾ ਹੈ ਕੌਣ। ਕਈ ਤੁਹਾਡੇ ਤੋਂ ਕਹਿ ਰਿਹਾ ਕਿ ਉਹ ਖਾਲਿਸਤਾਨੀ ਆ। ਮੈਂ ਉਹਨੂੰ ਖਾਲਿਸਤਾਨੀ ਨਹੀਂ, I S I the agent ਔਰ ਸੁੱਖੀ ਰੰਧਾਵੇ ਦਾ ਨਿਕਟਵਰਤੀ, ਕਾਂਗਰਸ ਪਾਰਟੀ ਨਾਲ ਜਿਹਦਾ ਸੰਬੰਧ ਹੈ। ਆ ਮੈਂ ਤੁਹਾਡੇ ਨਾਲ ਫੋਟੋਆਂ ਸਾਂਝੀਆਂ ਕਰ ਰਿਹਾ। ਜਿਹੜਾ ਨਰਿੰਦਰ ਸਿੰਘ ਚੌੜਾ, ਇਹਦਾ ਜਿਹੜਾ ਬ੍ਰਦਰ ਇਹਦਾ ਬ੍ਰਦਰ ਹੈ ਨਰੈਣ ਸਿੰਘ ਚੌੜੇ ਦਾ, ਉਹ ਚੌਵੀ ਘੰਟੇ ਆਹ ਫੋਟੋਆਂ ਨੇ ਜੀ ਸੁੱਖੀ ਰੰਧਾਵੇ ਨਾਲ। ਸੁੱਖੀ ਆਹ ਇੱਕ ਫੋਟੋ, ਆਹ ਆਹ ਚੰਨੀ ਨਾਲ ਫੋਟੋ, ਆਹ ਫੇਰ ਚੰਨੀ ਨਾਲ ਤੇ ਸੁੱਖੀ ਦੇ ਭਰਾ ਨਾਲ ਫੋਟੋ, ਆਹ ਚੌਥੀ ਫੋਟੋ ਸੁੱਖੀ ਰੰਧਾਵੇ ਨਾਲ ਆਹ ਖਲੋਤੇ। ਇਹ ਮਤਲਬ ਕਿ ਸੁੱਖੀ ਰੰਧਾਵੇ ਦਾ ਇਨਰ ਸਰਕਲ ਦਾ ਬੰਦਾ। ਸੁੱਖੀ ਰੰਧਾਵੇ ਦੇ ਪੇਜ ਤੋਂ ਵੀ ਨਰਿੰਦਰ ਸਿੰਘ ਚੌੜੇ ਦਾ ਆ ਮੈਂ ਸਾਂਝਾ ਕਰ ਰਿਹਾ। ਇਹਦੇ ਨਾਲ ਇਹ ਚੌਵੀ ਘੰਟੇ ਰਹਿਣ ਵਾਲੇ ਲੋਕ, ਇਹਨਾਂ ਦੀ ਮਾਨਸਿਕਤਾ ਕੀ ਹੈ? ਸ੍ਰੀ ਹਰਿਮੰਦਰ ਸਾਹਿਬ ਨੂੰ, ਸ੍ਰੀ ਅਕਾਲ ਤਖਤ ਸਾਹਿਬ ਨੂੰ ਲੈ ਕੇ ਕਾਂਗਰਸੀਆਂ ਨੂੰ ਕੋਈ ਲੁਕੀ ਛਿਪੀ ਗੱਲ ਨਹੀਂ।
ਦੇਖੋ, ਬਿਕਰਮਜੀਤ ਸਿੰਘ ਮਜੀਠੀਆ ਕਹਿੰਦਾ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਤੇ ਅਟੈਕ ਕੀਤਾਗਾ। ਜਦੋਂ ਤੁਸੀਂ ਇੰਦਰਾ ਗਾਂਧੀ ਨੂੰ ਲਿਖ ਲਿਖ ਚਿੱਠੀਆਂ ਪਾਈਆਂ, ਤੁਹਾਡੇ ਪ੍ਰਕਾਸ਼ ਬਾਦਲ ਨੇ ਤੇ ਤੁਹਾਡੇ ਉਸ ਟਾਈਮ ਦੇ ਅਕਾਲੀ ਦਲ ਨੇ ਦਰਬਾਰ ਸਾਹਿਬ ਢਹਿ ਢੇਰੀ ਕਰ ਦਿੱਤਾ, ਤੇ ਤੁਹਾਨੂੰ ਉਹੀ ਤੁਹਾਡੇ ਮਾਨਸਿਕ ਤੁਹਾਡੇ ਦਿਮਾਗ 'ਚ ਆ ਕਿ ਜੇਕਰ ਅਸੀਂ ਪਹਿਲਾਂ ਵੀ ਕਰ ਸਕਦੇ ਤੇ ਇਹ ਬੰਦਾ ਵੀ ਕਰ ਸਕਦਾ। ਨੰਬਰ ਦੋ, ਨਰਾਇਣ ਸਿੰਘ ਚੌੜੇ ਨੂੰ ਦੱਸੋ ਕੌਣ ਨਹੀਂ ਜਾਣਦਾ? ਅਨੇਕਾਂ ਉਹਦੀਆਂ ਕਿਤਾਬਾਂ ਛਪੀਆਂ ਨੇ। ਨਰਾਇਣ ਸਿੰਘ ਚੌੜਾ ਲੰਬੇ ਸਮੇਂ ਤੋਂ ਜਿਹੜਾ ਸੰਘਰਸ਼ ਕਰਦਾ ਰਿਹਾ ਹੈਗਾ। ਤੇ ਨਰਾਇਣ ਸਿੰਘ ਚੌੜੇ ਨੂੰ ਦੱਸੋ ਜੇਕਰ ਕੋਲੇ ਜਾਂਦਾ, ਪੁਲਿਸ ਜਾਣਦੀ ਨਹੀਂ ਨਰਾਇਣ ਸਿੰਘ ਚੌੜੇ ਨੂੰ। ਭਗਵੰਤ ਮਾਨ ਦਾ ਬਿਆਨ ਆ ਕਿ ਇੱਕ ਸੌ ਪਚੱਤਰ ਅਸੀਂ ਜਿਹੜੇ ਨੇ ਕਿ ਪੁਲਿਸ ਦੇ ਬੰਦੇ ਨੇ ਦਰਬਾਰ ਸਾਹਿਬ ਦੇ ਇਰਦ ਗਿਰਦ ਜਿਹੜੇ ਲਾਏ ਹੋਏ ਨੇ। ਹੁਣ ਇੱਕ ਸੌ ਪਚੱਤਰ ਬੰਦੇ ਜਿਹੜੇ D S P, D C, A D C, S S P, I S I, ਮਾਫ ਕਰਨਾ ਏ ਐਸ I ਦੇ ਰੈਂਕ ਦੇ ਜਿਹੜੇ ਅਧਿਕਾਰੀ ਨੇ ਉਹ ਲਗਾਏ ਹੋਏ ਨੇ। ਹੁਣ ਦੱਸੋ ਨਰਾਇਣ ਸਿੰਘ ਚੌੜੇ ਨੂੰ ਕਿਹੜਾ ਪੁਲਿਸ ਮੁਲਾਜ਼ਮ ਨਹੀਂ ਜਾਣਦਾ?
ਜਾਂ ਫਿਰ ਕਿਉਂ ਜਿਹੜਾ ਕਿ ਉਹਦੇ ਕੋਲੇ ਜਾਣ ਦਿੱਤਾ ਗਿਆ ਸੁਖਬੀਰ ਬਾਦਲ ਕੋਲੇ? ਇਹ ਇੱਕ ਬੜੇ ਵੱਡੇ ਸਵਾਲ ਨੇ ਆਪਣੇ ਆਪ ਦੇ ਵਿੱਚ। ਜਿਸ ਤਰ੍ਹਾਂ ਹੁਣ ਆਈਜੀ ਭੁੱਲਰ ਨੇ ਕਿਹਾਗਾ ਕਿ ਕਿਤੇ ਸੁਖਬੀਰ ਬਾਦਲ ਨੇ ਇਹ ਆਪਣੀ ਸੰਮਤੀ ਦੇ ਲੈਣ ਦੇ ਖਾਤਰ ਤਾਂ ਨਹੀਂ ਅਟੈਕ ਕਰਵਾਤਾ ਸੀ, ਇਹ ਵੀ ਜਾਂਚ ਕਰਾਂਗੇ। ਜੇ ਗੱਲ ਇਹ ਗੱਲ ਕਹਿ ਦਿੱਤੀ ਤਾਂ ਵਿਰਸਾ ਸਿੰਘ ਵਲਟੋਹੇ ਨੇ ਇੱਕ ਪੋਸਟ ਪਾ ਕੇ ਪੁਲਿਸ ਤੇ ਨਿਸ਼ਾਨੇ ਸਾਧਨੇ ਸ਼ੁਰੂ ਕਰ ਦਿੱਤੇ ਨੇ। ਉਹ ਤੁਹਾਨੂੰ ਮੈਂ ਕੱਲ ਵੀ ਰਾਤ ਵੀ ਜਿਹੜੀ ਵੀਡੀਓ ਸੁਣਾਈ ਸੀ, ਮੈਂ ਤੁਹਾਨੂੰ ਉਹ ਵੀ ਦੱਸ ਦਾਂਗਾ ਤੇ ਤੁਹਾਨੂੰ ਮੈਂ ਜਿਹੜਾ ਵੱਡਾ ਬਿਆਨ ਬਿਕਰਮਜੀਤ ਸਿੰਘ ਮਜੀਠੀਆ ਦਾ ਉਹ ਵੀ ਸੁਣਾਉਣਾਗਾ। ਹੁਣ ਵਲਟੋਹੇ ਨੇ ਲਿਖਿਆਗਾ ਗੁਰਪ੍ਰੀਤ ਸਿੰਘ ਭੁੱਲਰ ਨੂੰ, ਕਹਿੰਦਾ ਵਾਹ ਜੀ ਵਾਹ ਅੰਮ੍ਰਿਤਸਰ ਸੀਪੀ ਸੀਪੀਆਈ, ਕਹਿੰਦਾ ਤੁਸੀਂ ਖੁਦ ਸੁਖਬੀਰ ਬਾਦਲ ਤੇ ਹਮਲਾ ਕਰਵਾਇਆਗਾ। ਇਹ ਹੁਣ ਵਿਰਸਾ ਸਿੰਘ ਵਲਟੋਹੇ ਨੇ ਸਵਾਲ ਚੁੱਕੇ ਨੇ ਐਸਪੀ, ਏਡੀਸੀ, ਸੀਪੀ ਹਰਪਾਲ ਸਿੰਘ ਤੇ। ਇਹਨਾਂ ਨੇ ਕਿਹਾਗਾ ਕਿ ਇਹਨਾਂ ਨੇ ਖੁਦ ਜਿਹੜਾ ਪੁਲਿਸ ਨੇ ਜਿਹੜਾ ਹਮਲਾ ਕਰਵਾਇਆਗਾ। ਹੁਣ ਦੱਸੋ, ਹੁਣ ਕਿ ਕੋਈ ਬਿਆਨ ਕਹਿ ਰਿਹਾ ਕਿ ਕਾਂਗਰਸ ਸੁੱਖੀ ਰੰਧਾਵੇ ਆ ਦਾ ਨੇੜੇ ਆ ਨਰੈਣ ਸਿੰਘ ਚੌੜਾ, ਉਹਨੇ ਹਮਲਾ ਕਰਾਇਆ, ਕਾਂਗਰਸ ਨੇ ਹਮਲਾ ਕਰਾਇਆ, ਤੇ ਵਿਰਸਾ ਸਿੰਘ ਵਲਟੋਹਾ ਕਹਿ ਰਿਹਾ ਪੁਲਿਸ ਨੇ ਹਮਲਾ ਕਰਾਇਆ, ਏਜੀ ਕਹਿ ਰਿਹਾ ਭੁੱਲਰ ਤੇ ਖੁਦ ਜਿਹੜਾ ਸੁਖਬੀਰ ਬਾਦਲ ਨੇ ਆਪ ਤੇ ਹਮਲਾ ਕਰਾਇਆ। ਹੁਣ ਦੱਸੋ ਇੰਨੇ ਬਿਆਨ ਨੇ, ਇਹਨਾਂ ਬਿਆਨਾਂ ਦੇ ਵਿੱਚੋਂ ਕਿਹੜਾ ਸਹੀ ਆ ਤੇ ਕਿਹੜਾ ਗਲਤ ਆ? ਬੇਸ਼ੱਕ ਭਗਵੰਤ ਮਾਨ ਨੇ ਕੱਲ ਕਹਿ ਦਿੱਤਾ ਕਿ ਅਸੀਂ ਪੂਰੀ ਜਿਹੜੀ ਇਹਦੀ ਜਾਂਚ ਕਰਾਂਗੇ, ਸਖਤੀ ਦੇ ਨਾਲ ਪੇਸ਼ ਆਵਾਂਗੇ, ਤੇ ਉਹਨਾਂ ਨੇ ਇਹਦੀ ਨਿਖੇਧੀ ਵੀ ਕੀਤੀ ਆ। ਪਰ ਦੂਸਰੇ ਪਾਸੇ ਅਕਾਲੀ ਦਲ ਜਿਹੜਾ ਅਜਿਹੇ ਬਿਆਨ ਦੇ ਰਿਹਾਗਾ, ਤੁਹਾਨੂੰ ਕੀ ਲੱਗਦਾਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਕਿ ਜਿਹੜੀ ਇਹ ਸਥਿਤੀ ਆ ਸਪਸ਼ਟ ਹੋ ਜਾਵੇਗੀ ਕਿ ਕਿਹਨੇ ਬਿਆਨ ਕਰਵਾਇਆ? ਪਰ ਮੈਨੂੰ ਨਹੀਂ ਲੱਗਦਾ ਕਿ ਸੱਤਰ ਸਾਲ ਦੀ ਉਮਰ ਦੇ ਵਿੱਚ ਨਰਾਇਣ ਸਿੰਘ ਚੌੜੇ ਨੇ ਜਿਹੜਾ ਜਿਹੜਾ ਦੱਸਿਆ ਜਾ ਰਿਹਾ ਹੈਗਾ ਸੂਤਰਾਂ ਦੇ ਹਵਾਲੇ ਤੋਂ ਕਿ ਅਜੇ ਤੱਕ ਉਹਨੇ ਹੱਥ ਦੇ ਵਿੱਚ ਕਦੇ ਰਿਵਾਲਵਰ ਨਹੀਂ ਫੜਿਆ, ਕਦੇ ਉਹਨਾਂ ਨੇ ਆਪਦੇ ਹੱਥ ਨਾਲ ਕਿਸੇ ਤੇ ਹਮਲਾ ਨਹੀਂ ਕੀਤਾ। ਠੀਕ ਆ ਕਿ ਉਹਦੀ ਜਿਹੜੀ ਯੋਗਤਾ ਨਾਲ ਰਹੀ ਆ ਉਹ ਕਾਫੀ ਰਹੀ ਆ, ਪਰ ਜਿਹੜਾ ਇਹ ਚੀਜ਼ ਆ ਜਿਹੜਾ ਜਮੇ ਨੇੜਿਓਂ ਆ ਕੇ ਜੇ ਉਹਨੇ ਹਮਲਾ ਕਰਨਾ ਸੀ ਸੁਖਬੀਰ ਬਾਦਲ ਤੇ ਤਾਂ ਬੜੇ ਹੋਰ ਢੰਗ ਤਰੀਕੇ ਨੇ ਬੜੇ ਢੰਗ ਤਰੀਕੇ ਨਾਲ ਕਰ ਸਕਦਾ ਸੀ। ਹੁਣ ਸਾਹਮਣੇ ਬੰਦਾ ਹਮਲਾ ਕਰਦਾ ਕੋਲੋਂ ਜਾ ਕੇ, ਉਹ ਵੀ ਨਰਾਇਣ ਸਿੰਘ ਚੌੜਾ ਜਿਹਨੂੰ ਹਰ ਇੱਕ ਬੰਦਾ ਜਾਣਦਾ, ਤੇ ਇਹ ਗੱਲ ਕਿਤੇ ਨਾ ਕਿਤੇ ਹੁਣ ਜਿਹੜੀ ਆ ਕਿ ਹਾਜ਼ਮ ਨਹੀਂ ਆ ਰਹੀ। ਦੂਸਰੇ ਪਾਸੇ ਕਹਿ ਰਹੇ ਆ ਕਿ ਸਾਡੇ ਨਾਲ ਜਿਹੜਾ ਜਸਵੀਰ ਸਿੰਘ ਆ ਏਐਸਆਈ, ਉਹ ਬਾਈ ਸਾਲ ਤੋਂ ਡਿਊਟੀ ਕਰ ਰਿਹਾ ਹੈਗਾ, ਤੇ ਦੂਸਰੇ ਪਾਸੇ ਕਹਿ ਰਿਹਾ ਕਿ ਉਹ ਖਰੜ ਦੇ ਜਿਹੜਾ ਉੱਥੇ ਆ ਥਾਣੇ ਦੇ ਵਿੱਚ ਉੱਥੇ ਡਿਊਟੀ ਕਰ ਰਿਹਾ ਹੈਗਾ, ਇਹ ਕਹਿੰਦੇ ਸਾਡੇ ਨਾਲ ਬਾਈ ਸਾਲ ਹੋ ਗਏ। ਹੁਣ ਗੱਲਾਂ ਜਿਹੜੀਆਂ ਬੜੀਆਂ ਘੁੰਮ ਘੁਮਾ ਕੇ ਸਾਹਮਣੇ ਆ ਰਹੀਆਂ ਨੇ, ਤੇ ਤੁਹਾਨੂੰ ਹੁਣ ਮੈਂ ਹੁਣ ਲੋਕ ਤੁਹਾਨੂੰ ਬਿਕਰਮਜੀਤ ਸਿੰਘ ਮਜੀਠੀਆ ਦਾ ਬਿਆਨ ਵੀ ਸੁਣਾਉਣਾ। ਹੁਣ ਲੋਕਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ, ਭਗਵੰਤ ਮਾਨ ਨੂੰ ਘੇਰਿਆ ਜਾ ਰਿਹਾ ਕਿ ਸਿੱਧੂ ਮੂਸੇਵਾਲੇ ਦਾ ਵੀ ਜਿਹੜਾ ਕਤਲ ਹੋਇਆਗਾ, ਸੰਦੀਪ ਅੰਬੀਆਂ ਜਿਹੜਾ ਨੰਗਲ ਖਿਡਾਰੀਆਂ ਸੀ ਜਿਹੜਾ ਉਹਦਾ ਕਤਲ ਹੋਇਆਗਾ, ਤੇ ਹੋਰ ਕਿੰਨੇ ਕਤਲ ਹੋਏ ਨੇ। ਇਸ ਨੂੰ ਲੈ ਕੇ ਲੋਕਾਂ ਦੀ ਇਹ ਵੀ ਕਹਿੰਦੇ ਵੀ ਮੰਗ ਆ ਹੋ ਸਕਦਾ ਕਹਿੰਦੇ ਕੇਂਦਰ ਸਰਕਾਰ ਜਾਂ ਏਜੰਸੀਆਂ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲਾਗੂ ਕਰਨਾ ਚਾਹੁੰਦੀਆਂ ਨੇ ਕਿ ਸਥਿਤੀ ਕੰਟਰੋਲ ਦੇ ਵਿੱਚ ਨਹੀਂ। ਇਹ ਬੜੇ ਵੱਡੇ ਸਵਾਲ ਨੇ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਉੱਤੇ ਜਿਹੜੇ ਲੱਗਦੇ ਨੇ ਤੇ ਨਾਲ ਜਿਹੜੇ ਕਿ ਅਰਵਿੰਦ ਕੇਜਰੀਵਾਲ ਦੇ, ਤੁਹਾਨੂੰ ਮੈਂ ਪਹਿਲਾਂ ਵੀ ਕਿੰਨੇ ਵਾਰੀ ਦੱਸਿਆ ਕਿ ਇਹਨਾਂ ਦੇ ਜਿਹੜੇ ਆਪਸ ਦੇ ਵਿੱਚ ਜਿਹੜੇ ਨੇ ਖਟਾਸ ਪੈਦਾ ਹੋਈ ਹੋਈ ਆ। ਹੁਣ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਵੀ ਰਾਜ ਆਪਣਾ ਕੀ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲਾਗੂ ਹੁੰਦਾ ਕਿ ਨਹੀਂ ਹੁੰਦਾ, ਇਹ ਤਾਂ ਆਉਣ ਵਾਲਾ ਦੱਸੇਗਾ ਸਮਾਂ। ਪਰ ਤੁਹਾਨੂੰ ਹੁਣ ਇੱਕ ਆ ਪੋਸਟ ਪਾ ਕੇ ਬਿਕਰਮਜੀਤ ਸਿੰਘ ਮਜੀਠੀਆ ਨੇ ਕੀ ਲਿਖਿਆ, ਤੁਹਾਨੂੰ ਮੈਂ ਪੜ੍ਹ ਕੇ ਸੁਣਾਉਣਾਗਾ। ਹਰ ਇੱਕ ਗੱਲ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਇਹ ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਕਿਹਾ, ਜੇ ਕਿਸੇ ਦਾ ਕਹਿੰਦਾ ਕੱਟਾ ਵੀ ਮਰ ਜਾਓ ਮਰ ਜੇ ਫਿਰ ਵੀ ਤੁਸੀਂ ਇੱਕ ਪੱਕੀ ਫਾਈਲ ਤਿਆਰ ਕਰ ਲਓ, ਐਫ ਆਈ ਆਰ ਜਿਹੜਾ ਹੈਗਾ ਭਾਈ ਅੰਮ੍ਰਿਤਪਾਲ ਸਿੰਘ ਤੇ ਮੜ ਮੜ ਦਿਓ। ਹਾਲੇ ਐ ਨਹੀਂ ਪਤਾ ਕਿ ਇਹ ਭਾਈ ਅੰਮ੍ਰਿਤਪਾਲ ਸਿੰਘ ਵੱਲ ਲੈ ਜਾਣ ਇਹ ਜਿਹੜੀ ਸਾਰਾ ਗਾ ਤੇ ਇਹਦਾ ਵੇਰਵਾ। ਹੁਣ ਬਿਕਰਮਜੀਤ ਸਿੰਘ ਮਜੀਠੀਆ ਦੀ ਜਿਹੜੀ ਪੋਸਟ ਸਾਂਝੀ ਕੀਤੀ ਆ ਉਹਨਾਂ ਨੇ, ਉਹ ਤੁਹਾਨੂੰ ਪੜ੍ਹ ਕੇ ਸੁਣਾਉਣਾ। ਬਿਕਰਮਜੀਤ ਸਿੰਘ ਮਜੀਠੀਆ ਇੰਨਾ ਕਿਉਂ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਤੜਫ ਰਿਹਾ ਗਾ? ਉਹਨੇ ਲਿਖਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਥਾਣੇ ਲਿਜਾਣ ਵਾਲਿਆਂ ਦੀ ਹਮਾਇਤੀ ਇਸ ਘਟਨਾ ਦਾ welcome ਕਰ ਰਹੇ ਨੇ। ਹੁਣ ਕਹਿ ਰਹੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਥਾਣੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਲੈ ਗਿਆ, ਉਹ ਉਹਦੇ ਹਮਾਇਤੀ welcome ਕਰ ਰਹੇ ਨੇ ਵੀ ਵਧੀਆ ਹੋਇਆਗਾ। ਤੁਹਾਨੂੰ ਅੱਗੇ ਪੜ੍ਹ ਕੇ ਸੁਣਾਉਣਾ, ਫਿਰ ਗੱਲਬਾਤ ਕਰਦੇ ਆਪਾਂ ਪੂਰੀ। ਤੇ ਉਹਨੇ ਦੂਸਰਾ ਲਿਖਿਆ, ਕੁਝ ਤਾਂ ਸ਼ਰਮ ਕਰੋ, ਕਿਉਂ ਪੰਜਾਬ ਨੂੰ ਅੱਗ ਲਾਉਣ ਤੇ ਤੁਰੇ ਹੋ? ਸੁਖਬੀਰ ਬਾਦਲ ਤੇ ਹਮਲੇ ਮਗਰੋਂ ਬਿਕਰਮ ਮਜੀਠੀਆ ਨੇ ਬਿਨਾਂ ਨਾਂ ਲਏ ਅੰਮ੍ਰਿਤਪਾਲ ਤੇ ਜਿਹੜਾ ਨਿਸ਼ਾਨਾ ਸਾਧਿਆ ਹੈਗਾ। ਹੁਣ ਇਹਨਾਂ ਨੂੰ ਪੁੱਛਣਾ ਹੋਵੇ ਬਿਕਰਮਜੀਤ ਸਿੰਘ ਮਜੀਠੀਏ ਨੂੰ, ਜਿਹੜਾ ਤੂੰ ਇਹ ਸਾਰਾ ਕੁਝ ਕਹਿ ਹੀ ਦਿੱਤਾ, ਭਾਈ ਅੰਮ੍ਰਿਤਪਾਲ ਸਿੰਘ ਤੇ ਵੀ ਥਾਣੇ ਚੋਂ ਲੈ ਗਿਆ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ, ਤੇ ਇਹ ਤੁਸੀਂ ਸਿੱਧਾ ਨਾਂ ਲੈ ਦਿਓ, ਫਿਰ ਹੁਣ ਤੁਹਾਨੂੰ ਨਾਂ ਲੈਣ ਤੇ ਕੀ ਝਿਜਕਾ? ਕਿਤੇ ਤੁਸੀਂ ਸੁੱਖੀ ਰੰਧਾਵੇ ਦਾ ਨਾਂ ਲੈ ਰਹੇ ਹੋ, ਕਿਤੇ ਏ ਆਈ ਦਾ ਭੁੱਲਰ ਦਾ ਨਾਂ ਲੈ ਰਹੇ ਹੋ, ਕਿਤੇ ਕਿਸੇ ਦਾ ਨਾਂ ਲੈ ਰਹੇ ਹੋ, ਤੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਦਾ ਤੁਸੀਂ ਬੇਸ਼ੱਕ ਗੋਲਮੋਲ ਗੱਲ ਕੀਤੀ ਆ, ਐ ਨਹੀਂ ਪਤਾ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਕਹਿੰਦੇ ਤੁਸੀਂ ਅੰਮ੍ਰਿਤਪਾਲ ਸਿੰਘ ਨੇ ਕਾਰਾ ਕਰਾਇਆਗਾ। ਇਹ ਬੜੀ ਸ਼ਰਮ ਦੀ ਗੱਲ ਆ ਜਿਹੜਾ ਅਕਾਲੀ ਦਲ, ਕਿਉਂਕਿ ਅਕਾਲੀ ਦਲ ਜਿਹੜਾ ਖਤਮ ਹੋਇਆ ਪਿਆਗਾ, ਸਾਰੀਆਂ ਗਲਤੀਆਂ ਮੰਨ ਚੁੱਕਿਆਗਾ। ਇਸ ਕਰਕੇ ਆਪਾਂ ਇਹ ਨਹੀਂ ਕਹਿੰਦੇ ਕਿ ਕਿਸੇ ਤੇ ਹਮਲਾ ਹੋਣਾ ਚਾਹੀਦਾ, ਪਰ ਇਹ ਗੱਲ ਕਹਿਣਾ ਮਜੀਠੀਏ ਨੇ ਕਿ ਦਰਬਾਰ ਸਾਹਿਬ ਤੇ ਅਟੈਕ ਕੀਤਾ, ਨਾ ਕਿ ਸੁਖਬੀਰ ਬਾਦਲ ਤੇ, ਇਹ ਕਿੱਡੀ ਮਾੜੀ ਗੱਲ ਆ। ਇੱਕ ਸਿੱਖ ਜਿਹੜਾ ਸਾਰੀ ਜ਼ਿੰਦਗੀ ਸੱਤਰ ਸਾਲ ਹੋ ਗਏ ਉਹ ਸੰਘਰਸ਼ ਦੇ ਲਈ ਚਾਹੇ ਤੁਰਿਆ ਫਿਰਦਾਗਾ, ਪਰ ਉਹ ਦਰਬਾਰ ਸਾਹਿਬ ਤੇ ਅਟੈਕ ਕਿਵੇਂ ਕਰੂਗਾ?
ਤੇ ਫਿਰ ਹੁਣ ਤੁਹਾਡੀ ਪੁਲਿਸ ਕਹਿ ਰਹੀ ਆ, ਪੰਜਾਬ ਦੀ ਪੁਲਿਸ ਕਹਿ ਰਹੀ ਆ ਕਿ ਇਹ ਤਾਂ ਸੰਮਤੀ ਲੈਣ ਦੇ ਖਾਤਰ, ਹਮਦਰਦੀ ਲੈਣ ਦੇ ਖਾਤਰ ਸੁਖਬੀਰ ਬਾਦਲ ਨੇ ਖੁਦ ਹਮਲਾ ਕਰਵਾਇਆਗਾ। ਹੁਣ ਤੁਸੀਂ ਦੱਸੋ, ਹੁਣ ਤੁਸੀਂ ਜੇਕਰ ਇਹ ਗੱਲ ਭੁੱਲਰ ਨੇ ਕਹਿ ਦਿੱਤੀ ਤੇ ਇਹ ਜਿਹੜਾ ਮੀਡੀਆ ਤੇ ਸਰੇਆਮ ਜਿਹੜੇ ਬਿਆਨ ਦੇ ਚੱਲ ਰਹੇ ਨੇ, ਨੈਸ਼ਨਲ ਮੀਡੀਆ ਨੇ ਵੀ ਖਬਰਾਂ ਚਲਾਈਆਂ ਨੇ ਤੇ ਬਾਹਰਲੇ ਦੇਸ਼ਾਂ ਤੱਕ ਵੀ ਜਿਹੜੀਆਂ ਤਾਰਾਂ ਇਹ ਖੜਕੀਆਂ ਨੇ ਕਿ ਭਾਈ ਪਤਾ ਨਹੀਂ ਇਹਨਾਂ ਦਾ ਕਿ ਕਦੋਂ ਵੀ ਕੁਝ ਕਰਵਾ ਸਕਦੇ ਨੇ। ਕਿਉਂਕਿ ਤੇ ਦੂਸਰੀ ਖਬਰ ਜਿਹੜੀ ਇਹ ਆ, ਹੁਣ ਇਸ ਨੂੰ ਲੈ ਕੇ ਜਿਹੜੇ ਵੱਡੇ ਸਵਾਲ ਖੜੇ ਤਾਂ ਹੋ ਗਏ ਨੇ, ਪਰ ਜਿੰਨਾ ਚਿਰ ਨਰਾਇਣ ਸਿੰਘ ਚੌੜੇ ਦਾ ਬਿਆਨ ਸਾਹਮਣੇ ਨਹੀਂ ਆਉਂਦਾ ਜਾਂ ਪੁਲਿਸ ਦਾ ਡੀਜੀਪੀ ਨੇ ਕੋਈ ਇਸ ਤੇ ਮੌਨ ਧਾਰਿਆ ਹੋਇਆ, ਉਹ ਨਹੀਂ ਬੋਲਿਆ, ਉਹਨਾਂ ਨੇ ਕੋਈ ਗੱਲ ਉਹ ਨਹੀਂ ਕੀਤੀ, ਤਾਂ ਬੜੇ ਪ੍ਰਸ਼ਨ ਜਿਹੜੇ ਨੇ ਬੜੇ ਕੁਝ ਨਿਕਲ ਕੇ ਸਾਹਮਣੇ ਆਊਗਾ, ਇਹ ਗੱਲ ਕੁਝ ਹੋਰ ਨਿਕਲੂਗੀ। ਤੁਹਾਨੂੰ ਮੈਂ ਪਹਿਲਾਂ ਦੱਸਿਆਗਾ, ਤੁਸੀਂ ਵੀ ਜਿਹੜਾ ਸੋਚੋ ਦਿਮਾਗ ਦੇ ਨਾਲ, ਜਿਹੜਾ ਬੰਦਾ ਨੂੰ ਕੁੱਲ ਬੱਚਾ ਜਾਣਦਾ ਨਰਾਇਣ ਸਿੰਘ ਚੌੜੇ ਨੂੰ, ਜਿਹੜੀ ਕਿ ਇੰਨੀ ਜਿਹੜੀ ਦੋ ਸੌ ਦੇ ਕਰੀਬ ਪੁਲਿਸ ਮੁਲਾਜ਼ਮ ਉੱਤੇ ਦਰਬਾਰ ਸਾਹਿਬ ਲੱਗਿਆ ਹੈਗਾ, ਕਿ ਉਹ ਨਰਾਇਣ ਸਿੰਘ ਚੌੜੇ ਨੂੰ ਮਿਲੇ ਵੀ ਆ, ਤੇ ਫਿਰ ਉਹਨੂੰ ਕਿਉਂ ਉੱਥੇ ਰੋਕ ਲੈਂਦੇ? ਫਿਰ ਜਦੋਂ ਕੋਲੇ ਜਾਂਦਾਗਾ, ਕੋਲੇ ਕਿਵੇਂ ਵਗ ਜੂਗਾ, ਦਬ ਚੋਰ ਵਾਰ-ਵਾਰ ਕੋਲੇ ਜਾ ਕੇ ਕੱਢਦਾਗਾ। ਇਹ ਕਿਤੇ ਨਾ ਕਿਤੇ ਜਿਹੜਾ ਇਹ ਲੱਗ ਰਿਹਾਗਾ ਕਿ ਇਹਦੇ ਵਿੱਚ ਦਾਲ ਦੇ ਵਿੱਚ ਕੁਝ ਕਾਲਾ ਗਾ। ਤੇ ਬਾਕੀ ਫਿਰ ਦੇਖਦੇ ਆ ਕਿ ਹੁਣ ਜਿਹੜੇ ਹਮਾਇਤੀ ਨੇ ਬਾਦਲ ਦਲ ਦੇ, ਚਲੋ ਹਮਾਇਤ ਕਰਨੀ ਚਾਹੀਦੀ ਆ ਕਿ ਆਪਾਂ ਵੀ ਕਹਿੰਦੇ ਆ ਕਿ ਮਾੜੀ ਗੱਲ ਆ, ਕਿਸੇ ਤੇ ਗੋਲੀ ਚਲਾਉਣੀ, ਕਿਸੇ ਨੂੰ ਮਾਰਨਾ ਬਹੁਤ ਮੰਦਭਾਗਾ ਗਾ, ਪਰ ਇਹ ਗੱਲ ਕਹਿ ਦੇਣੀ ਕਿ ਦਰਬਾਰ ਸਾਹਿਬ ਤੇ ਹਮਲਾ ਕੀਤਾ, ਇਹ ਸਭ ਤੋਂ ਵੱਡਾ ਜਿਹੜਾ ਇਹ ਕਹਿ ਦਈਏ ਕਿ ਮਜੀਠੀਏ ਨੇ ਜਿਹੜਾ ਜ਼ਹਿਰ ਉਗਲਿਆ ਗਾ, ਮੈਂ ਤਾਂ ਇਹ ਕਹੂੰਗਾ ਇਹ ਜਿਹੜਾ ਬਹੁਤ ਵੱਡਾ ਉਹ ਆ। ਹੁਣ ਤੁਸੀਂ ਢਾਲ ਨਹੀਂ ਬਣਾ ਬਣਾ ਰਹੇ, ਤੁਸੀਂ ਕਹਿੰਦੇ ਹੋ ਗੁਰੂ ਗ੍ਰੰਥ ਸਾਹਿਬ ਨੂੰ ਢਾਲ ਬਣਾ ਕੇ ਅੰਮ੍ਰਿਤਸਰ ਆਪਣਾ ਅੰਮ੍ਰਿਤਪਾਲ ਥਾਣੇ ਲੈ ਗਿਆ, ਤੇ ਹੁਣ ਤੁਸੀਂ ਜਿਹੜੀ ਢਾਲ ਬਣਾ ਰਹੇ ਹੋ ਸੁਖਬੀਰ ਬਾਦਲ ਨੂੰ, ਆਇਆ ਅਟੈਕ ਕਰਨ ਉਹ ਸੁਖਬੀਰ ਬਾਦਲ ਤੇ, ਤੁਸੀਂ ਹੁਣ ਜਿਹੜੀ ਢਾਲ ਬਣਾ ਰਹੇ ਹੋ ਉਹ ਦਰਬਾਰ ਸਾਹਿਬ ਨਾਲ ਜੁੜ ਰਹੇ ਹੋ, ਉਹ ਅਕਾਲ ਤਖਤ ਸਾਹਿਬ ਨਾਲ ਜੁੜ ਰਹੇ ਹੋ ਕਿ ਉਹਨੇ ਅਕਾਲ ਤਖਤ ਅੰਮ੍ਰਿਤਸਰ ਤੇ ਜਿਹੜਾ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਾ। ਇਹ ਕਿੱਡੀ ਮਾੜੀ ਗੱਲ ਆ। ਤੇ ਇਹ ਜਿਹੜਾ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਸਥਿਤੀ ਆ ਜਿਹੜੀ ਉਹ ਸਪਸ਼ਟ ਹੋ ਜਾਵੇਗੀ। ਤੁਸੀਂ ਇਸ ਵੀਡੀਓ ਦੇ ਨੂੰ ਕੀ ਕਹਿਣਾ ਚਾਹੁੰਦੇ ਹੋ, ਆਪਣੇ ਕਮੈਂਟ ਬਾਕਸ ਦੇ ਵਿੱਚ ਜਿਹੜੇ ਕਮੈਂਟ ਜ਼ਰੂਰ ਲਿਖਣੇ ਨੇ ਕਿ ਜਿਹੜਾ ਇਹ ਬਾਦਲ ਕੇ ਨੇ, ਤੁਹਾਨੂੰ ਇਹਨਾਂ ਦਾ ਸਾਰਿਆਂ ਦਾ ਪਤਾ ਗਾ ਲਾਣੇ ਦਾ, ਇਹਨਾਂ ਨੇ ਜੋ ਕੁਝ ਕੀਤਾ ਅੱਜ ਤੱਕ ਕਿਤੇ ਚੰਗਾ ਕੰਮ ਤਾਂ ਕੀਤਾ ਨਹੀਂ। ਤੇ ਇਸ ਦੇ ਕਮੈਂਟ ਵੀ ਤੁਸੀਂ ਜ਼ਰੂਰ ਲਿਖਣੇ ਨੇ ਕਿ ਤੁਹਾਨੂੰ ਲੱਗਦਾਗਾ ਕਿ ਏਜੀ ਭੁੱਲਰ ਨੇ ਜੋ ਕਿਹਾਗਾ ਕਿ ਹੋ ਸਕਦਾ ਸੁਖਬੀਰ ਬਾਦਲ ਨੇ ਆਪਣੀ ਸੰਮਤੀ ਦੇ ਲੈਣ ਖਾਤਰ, ਆਪਣੀ ਹਮਦਰਦੀ ਲੈਣ ਖਾਤਰ ਇਹ ਅਟੈਕ ਕਰਵਾਇਆ ਹੋਵੇ। ਪਰ ਦੂਸਰੇ ਪਾਸੇ ਜੇਕਰ ਆਪਾਂ ਮੰਨੀਏ, ਨਰਾਇਣ ਸਿੰਘ ਚੌੜਾ ਤਾਂ ਇੱਕ ਅਲੱਗ ਸੰਘਰਸ਼ ਕਰ ਰਿਹਾ ਗਾ, ਇੱਕ ਅਲੱਗ ਪਾਰਟੀ ਦੇ ਨਾਲ ਬੱਝਿਆ ਹੋਇਆਗਾ, ਪਰ ਉਹਦੀ ਸੁਖਬੀਰ ਬਾਦਲ ਨਾਲ ਨੇੜਤਾ ਕਿਵੇਂ ਹੋ ਸਕਦੀ ਆ? ਇਹ ਵੀ ਆਪਾਂ ਤੇ ਸੋਚਣ ਦੀ ਗੱਲ ਬਣਦੀ ਆ। ਤੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਕਮੈਂਟ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।